Punjab ਦੇ ਮਸ਼ਹੂਰ ਤੇ ਮਕਬੂਲ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦਾ ਕਿ ਐਕਸੀਡੈਂਟ ਹੋ ਗਿਆ ਸੀ ਹਿਮਾਚਲ ਪ੍ਰਦੇਸ਼ ਦੇ ਵਿੱਚ ਬਾਈਕ ਰਾਈਡਿੰਗ ਦੇ ਦੌਰਾਨ, ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ ਤੇ ਕੋਮਾ ਦੇ ਵਿੱਚ ਚਲੇ ਗਏ ਨੇ। ਜਿਹੜੀ ਅੱਜ ਸਵੇਰੇ ਨਿਊਰੋ ਸਰਜਨਸ ਵੱਲੋਂ, ਫੋਰਟਿਸ ਹਸਪੀਟਲ ਦੇ ਡਾਕਟਰਸ ਵੱਲੋਂ, ਨਿਊਰੋ ਸਰਜਨ ਵੱਲੋਂ ਅਪਡੇਟ ਦਿੱਤੀ ਗਈ ਹੈ ਕਿ ਹਜੇ ਵੀ ਰਾਜਵੀਰ ਜਵੰਦਾ ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਹੈ। ਦਰਅਸਲ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਤੇ ਸਿਰ ਤੇ ਬਹੁਤ ਜ਼ਿਆਦਾ ਚੋਟਾਂ ਆਈਆਂ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਹਸਪੀਟਲ ਲਿਆਉਣ ਤੋਂ ਪਹਿਲਾਂ ਹੀ ਹਾਰਟ ਅਟੈਕ ਵੀ ਆ ਗਿਆ ਸੀ। ਦਰਅਸਲ ਸ਼ਨੀਵਾਰ ਨੂੰ ਕਰੀਬ ਸਾਢੇ ਅੱਠ ਵਜੇ ਬਾਈਕ ਰਾਈਡਿੰਗ ਦੇ ਦੌਰਾਨ ਜਦੋਂ ਆਪਣੇ ਦੋਸਤਾਂ ਦੇ ਨਾਲ ਹਿਮਾਚਲ ਪ੍ਰਦੇਸ਼ ਚੋਂ ਜਾ ਰਹੇ ਸੀ, ਸ਼ਿਮਲੇ ਵੱਲ ਨੂੰ ਜਾ ਰਹੇ ਸੀ, ਤਾਂ ਅਚਾਨਕ ਉਹਨਾਂ ਦੇ ਸਾਹਮਣੇ ਲੜਦੇ ਲੜਦੇ ਦੋ ਸਾਹਣ ਆ ਜਾਂਦੇ ਨੇ ਸੜਕ ਤੇ, ਤੇ ਉਹ ਸਪੀਡ ਦੇ ਵਿੱਚ ਸੀ ਉਹਨਾਂ ਦੀ ਬਾਈਕ, ਉਹ ਸੰਭਲ ਨਹੀਂ ਸਕੀ। ਪਹਿਲਾਂ ਉਹ ਇਹਨਾਂ ਸਾਹਨਾਂ ਦੇ ਨਾਲ ਟਕਰਾਏ, ਉਦੋਂ ਬਾਅਦ ਬਲੈਰੋ ਗੱਡੀ ਦੇ ਨਾਲ ਉਹਨਾਂ ਦੀ ਟੱਕਰ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਚੋਟਾਂ ਲੱਗਦੀਆਂ ਨੇ। ਹਾਲਾਂਕਿ ਰਾਜਵੀਰ ਜਵੰਦਾ ਨੇ ਉਸ ਟਾਈਮ ਪੂਰੀ ਜਿਹੜੀ ਬਾਈਕ ਰਾਈਡਿੰਗ ਦੇ ਦੌਰਾਨ ਬਾਈਕਰਸ ਜਿਹੜੇ ਨੇ ਆਪਣੀ ਕਿੱਟ ਪਾਉਂਦੇ ਨੇ, ਵਧੀਆ ਹੈਲਮਟ ਪਾਉਂਦੇ ਨੇ, ਉਹ ਸਾਰਾ ਕੁਝ ਪਾਇਆ ਹੋਇਆ ਸੀ। ਇਹਦੇ ਬਾਵਜੂਦ ਉਹਨਾਂ ਨੂੰ ਗੰਭੀਰ ਸੱਟਾਂ ਵੱਜੀਆਂ ਤੇ ਉਹਨਾਂ ਦੀਆਂ ਪਸਲੀਆਂ ਟੁੱਟ ਚੁੱਕੀਆਂ ਨੇ ਤੇ ਰੀੜ੍ਹ ਦੀ ਹੱਡੀ ਤੇ ਵੀ ਬਹੁਤ ਜ਼ਿਆਦਾ ਨੁਕਸਾਨ ਆਇਆ ਹੈ। ਤੇ ਹਾਲਾਂਕਿ ਉਦੋਂ ਬਾਅਦ ਉਹਨਾਂ ਨੂੰ ਪੰਚਕੂਲੇ ਪਹਿਲਾਂ ਐਡਮਿਟ ਕੀਤਾ ਗਿਆ, ਉਦੋਂ ਬਾਅਦ ਪੰਚਕੂਲੇ ਦੇ ਹਸਪੀਟਲ ਤੋਂ ਉਹਨਾਂ ਨੂੰ ਫੋਰਟਿਸ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਹੁਣ ਕੱਲ੍ਹ ਤੋਂ ਹੀ ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ, ਨਿਊਰੋ ਸਰਜਨਸ ਆਪਣੀ ਡਿਊਟੀ ਨਿਭਾ ਰਹੇ ਨੇ ਤੇ ਬਹੁਤ ਵੱਡੇ ਵੱਡੇ ਜਿਹੜੇ ਪੰਜਾਬ ਦੇ ਗਾਇਕ ਨੇ ਉਹ ਵੀ ਉੱਥੇ ਪਹੁੰਚੇ ਨੇ, ਵੱਡੀਆਂ ਵੱਡੀਆਂ ਹਸਤੀਆਂ ਉੱਥੇ ਪਹੁੰਚੀਆਂ ਨੇ ਤੇ ਪੂਰਾ ਪੰਜਾਬ ਇਹ ਅਰਦਾਸ ਕਰ ਰਿਹਾ ਕਿ ਰਾਜਵੀਰ ਜਵੰਦਾ, ਜਿਨ੍ਹਾਂ ਨੇ ਕਿ ਪਿਛਲੇ ਕੁਝ ਸਾਲਾਂ ਤੋਂ ਚੰਗਾ ਨਾਮ ਖੱਟਿਆ ਪੰਜਾਬੀ ਗਾਇਕੀ ਦੇ ਵਿੱਚ ਤੇ ਐਕਟਿੰਗ ਦੇ ਵਿੱਚ ਵੀ ਉਹਨਾਂ ਨੇ ਮੱਲਾਂ ਮਾਰੀਆਂ ਨੇ ਤੇ ਉਹਨਾਂ ਦੀ ਉਮਰ ਹੈ ਪੈਂਤੀ ਸਾਲ। ਇਹ ਨੌਜਵਾਨ ਸਿੰਗਰ, ਅਰਦਾਸ ਸਾਰੇ ਇਹੀ ਕਰ ਰਹੇ ਨੇ ਕਿ ਇਹਨਾਂ ਨੂੰ ਕੁਛ ਨਾ ਹੋਏ ਤੇ ਜਿਹੜੀ ਇਹਨਾਂ ਨੂੰ ਸੱਟ ਲੱਗੀ ਹੈ ਉਹ ਜਲਦ ਤੋਂ ਜਲਦ ਉਹਦੇ ਤੋਂ ਉੱਭਰ ਜਾਣ। ਹੁਣ ਰਾਜਵੀਰ ਜਵੰਦਾ ਦੀ ਜਿਹੜੀ ਬਾਈਕ ਸੀ ਉਹ ਅਚਾਨਕ ਸਾਹਨਾਂ ਦੇ ਨਾਲ ਟਕਰਾ ਗਈ, ਜਿਹੜੇ ਅਵਾਰਾ ਪਸ਼ੂ ਹੁੰਦੇ ਨੇ ਜਿਹੜੇ ਰੋਡ ਤੇ ਅਚਾਨਕ ਆ ਜਾਂਦੇ ਨੇ। ਹੁਣ ਇਹਦੇ ਵਿੱਚ ਗਲਤੀ ਕਿਹਦੀ ਸੀ? ਵਹੀਕਲ ਜਿਹੜੇ ਹਾਈਵੇ ਤੇ ਚੱਲਦੇ ਨੇ ਉਹਨਾਂ ਦੀ ਸਪੀਡ ਹਮੇਸ਼ਾ ਹਾਈ ਹੁੰਦੀ ਹੈ ਤੇ ਸਰਕਾਰ ਨੂੰ ਹਮੇਸ਼ਾ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਕਿ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਤੇ ਨਿਯੰਤਰਣ ਕੀਤਾ ਜਾਏ, ਉਹਨਾਂ ਦੇ ਵਾਸਤੇ ਕੋਈ ਨਾ ਕੋਈ ਐਵੇਂ ਦੇ ਸ਼ੈਲਟਰ ਬਣਾਏ ਜਾਣ ਤਾਂ ਕਿ ਜਿਹੜੇ ਹਜ਼ਾਰਾਂ ਲੋਕ ਰੋਜ਼ ਐਕਸੀਡੈਂਟ ਦੇ ਵਿੱਚ ਇਹਨਾਂ ਅਵਾਰਾ ਪਸ਼ੂਆਂ ਕਰਕੇ ਮਰਦੇ ਨੇ ਉਹ ਨਾ ਮਰਨ। ਸ਼ਾਇਦ ਜਿਹੜੇ ਅਵਾਰਾ ਪਸ਼ੂਆਂ ਕਰਕੇ ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ, ਐਕਸੀਡੈਂਟ ਹੁੰਦੇ ਨੇ, ਤੇ ਇਹਨਾਂ ਤੇ ਜੇ ਲਗਾਮ ਕੱਸੀ ਹੁੰਦੀ ਤਾਂ ਅੱਜ ਰਾਜਵੀਰ ਜਵੰਦਾ ਵੀ ਫੋਰਟਿਸ ਹਸਪੀਟਲ ਦੇ ਵਿੱਚ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਨਾ ਲੜ ਰਿਹਾ ਹੁੰਦਾ। ਹੁਣ ਸਾਰੇ ਪੰਜਾਬ ਵੱਲੋਂ ਰਾਜਵੀਰ ਜਵੰਦਾ ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਵੀ ਉਹਨੂੰ ਸੱਟ ਵੱਜੀ ਹੈ ਉਸ ਤੋਂ ਉੱਭਰ ਕੇ ਉਹ ਆਪਣੇ ਘਰ ਪਹੁੰਚੇ, ਸਹੀ ਸਲਾਮਤ ਪਹੁੰਚੇ ਤੇ ਦੁਬਾਰਾ ਤੋਂ ਆਪਣੀ ਗਾਇਕੀ ਸ਼ੁਰੂ ਕਰ ਸਕੇ। ਤੇ ਇਸ ਤੋਂ ਇਲਾਵਾ ਕੋਈ ਵੀ ਜੇ ਅਪਡੇਟ ਇਸ ਮਾਮਲੇ ਦੇ ਵਿੱਚ ਹੋਰ ਮਿਲਦੀ ਹੈ ਰਾਜਵੀਰ ਜਵੰਦਾ ਦੀ ਹਾਲਤ ਬਾਰੇ ਤਾਂ ਤੁਹਾਨੂੰ ਇਸ ਚੈਨਲ ਤੇ ਰੂਬਰੂ ਕਰਵਾਇਆ ਜਾਏਗਾ ਉਸ ਅਪਡੇਟ ਦੇ ਨਾਲ। ਸ਼ੁਕਰੀਆ, ਧੰਨਵਾਦ।